ਗੁਰਮੁਖ ਢੂੰਡ ਢੂੰਡਿੰਦਿਆਂ, ਕਹਿੰਦੇ ਗੁਰਮੁਖਾਂ ਨੇ ਲੱਭਦਿਆਂ ਲੱਭਦਿਆਂ ਨਾ ਜੀ ਲੱਭ ਲਿਆ। ਕਿਹਨੂੰ ਲੱਭਿਆ? ਹਰ ਸੱਜਣ ਲੱਧਾ ਰਾਮ ਰਾਜੇ। ਹਰੀ ਸੱਜਣ ਉਹ ਵਾਹਿਗੁਰੂ ਨੂੰ ਲੱਭ ਲਿਆ। ਲੱਭਿਆ ਕਿਵੇਂ? ਅਭਿਆਸ ਕਰਕੇ, ਗੁਰਮੁਖਾਂ ਦੀ ਸੰਗਤ ਕਰਕੇ, ਰੰਗਿਆਂ ਹੋਇਆਂ ਦੇ ਨਾਲ ਬਹਿ ਕੇ, ਜੁੜਿਆਂ ਹੋਇਆਂ ਦੇ ਨਾਲ ਬਹਿ ਕੇ, ਉਹਨਾਂ ਦੀ ਸੰਗਤ ਕਰਕੇ। ਤਿਨਾ ਦੇਖ ਮਨ ਚਾਉ ਉਠੰਦਾ, ਉਹਨਾਂ ਵੱਲ ਦੇਖ ਕੇ ਮਨ ਦੇ ਵਿੱਚ ਇੱਕ ਚਾਅ ਪੈਦਾ ਹੋਇਆ। ਹਉ ਕਦ ਪਾਈ ਗੁਣ ਤਾਸਾ, ਕਿਵੇਂ ਅਸੀਂ ਉਸ ਗੁਣਾਂ ਦੇ ਮਾਲਕ, ਉਹ ਆਤਮਿਕ ਆਨੰਦ ਦੇ ਮਾਲਕ ਸੱਚੇ ਪਾਤਸ਼ਾਹ ਨੂੰ ਅਸੀਂ ਕਦੋਂ ਮਿਲਾਂਗੇ? ਫਿਰ ਉਹ ਢੂੰਡਣ ਲੱਗੇ ਨਾ ਜੀ, ਜਦੋਂ ਲੱਭਣ ਲੱਗੇ ਫਿਰ ਬੈਰਾਗ ਵਿੱਚ ਚਲੇ ਗਏ, ਖੋਜ ਵਿੱਚ ਪੈ ਗਏ, ਮਨ ਬੈਰਾਗ ਵਿੱਚ ਹੋ ਗਿਆ। ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨੰਤੀਆਂ। ਫਿਰ ਬੈਰਾਗੀ ਨੇ, ਜਿਹਦੇ ਮਨ ਵਿੱਚ ਚਾਉ ਸੀ ਪਰਮੇਸ਼ਵਰ ਨੂੰ ਮਿਲਣ ਦਾ, ਉਹਨੇ ਜਾ ਕੇ ਕਿਹਾ, ਹੇ ਮੇਰੇ ਯਾਰ ਸੱਜਣ, ਇੱਕ ਬੇਨਤੀ ਹੈ, ਤੂੰ ਸੁਣ। ਕੀ ਬੇਨਤੀ ਹੈ? ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨੰਤੀਆ, ਤਿਸ ਮੋਹਨ ਲਾਲ ਪਿਆਰੇ ਹਉ ਫਿਰੋਂ ਖੋਜੰਤੀਆ। ਜਿਸ ਦੇ ਆਨੰਦ ਦੇ ਵਿੱਚ ਤੁਸੀਂ ਸਾਰੀ ਸਾਰੀ ਰਾਤ ਬੈਠੇ ਰਹਿੰਦੇ ਹੋ, ਜਿਹਦੇ ਆਨੰਦ ਦੇ ਵਿੱਚ ਭੁੱਖ ਪਿਆਸ ਕਿਸੇ ਚੀਜ਼ ਦੀ ਵੀ ਤੁਹਾਨੂੰ ਪਰਵਾਹ ਨਹੀਂ ਹੈ। ਪੜ੍ਹਦੇ ਹਾਂ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਨਾ ਤਿਸ ਭੁੱਖ ਨਾ ਨੀਂਦ ਨਾ ਖਾਣਾ ਸੋਭਣਾ। ਉੱਥੇ ਜਾ ਕੇ ਭੁੱਖ ਪਿਆਸ ਨੀਂਦ ਕੁਛ ਵੀ ਰਹਿੰਦਾ ਨਹੀਂ ਹੈ। ਉਹ ਜਿਹਨੇ ਮਾਲਕ ਦੇ ਚਰਨਾਂ ਨਾਲ ਤੁਹਾਡੀ ਪ੍ਰੀਤ ਜੁੜ ਗਈ, ਉਹ ਜਿਸ ਮਾਲਕ ਦੇ ਚਰਨਾਂ ਨਾਲ ਤੁਹਾਡੀ ਬਣ ਆ ਗਈ, ਤੁਹਾਡਾ ਪ੍ਰੇਮ ਪੈ ਗਿਆ, ਮੈਂ ਵੀ ਉਹਨੂੰ ਲੱਭ ਰਹੀ ਹਾਂ। ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨੰਤੀਆ, ਤਿਸ ਮੋਹਨ ਲਾਲ ਪਿਆਰੇ ਹਉ ਫਿਰੋਂ ਖੋਜੰਤੀਆ। ਮੈਂ ਉਹਨੂੰ ਲੱਭ ਰਹੀ ਹਾਂ, ਉਹਨੂੰ ਢੂੰਡ ਰਹੀ ਹਾਂ। ਤੇ ਕੀ ਆਖਿਆ? ਬੜਾ ਪਿਆਰਾ ਸ਼ਬਦ ਹੈ। ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨੰਤੀਆ, ਤਿਸ ਮੋਹਨ ਲਾਲ ਪਿਆਰੇ ਹਉ ਫਿਰੋਂ ਖੋਜੰਤੀਆ। ਕਹਿੰਦੇ ਤਿਸ ਦਸ ਪਿਆਰੇ, ਮੈਨੂੰ ਉਹਦੀ ਦੱਸ ਪਾ ਦੇ, ਮੈਨੂੰ ਉਹਦਾ ਕੋਈ ਟਿਕਾਣਾ ਦੱਸ ਦੇ। ਸਿਰ ਧਰੀ ਉਤਾਰੇ, ਮੈਨੂੰ ਉਹਦੀ ਦੱਸ ਪਾ ਦੇ। ਕਹਿੰਦੇ ਮੈਂ ਆਪਣਾ ਸਿਰ ਤੇਰੇ ਅੱਗੇ ਭੇਟ ਕਰ ਦਿੱਤਾ, ਸਮਰਪਿਤ ਕਰ ਦਿੱਤਾ। ਤਿਸ ਦਸ ਪਿਆਰੇ ਸਿਰ ਧਰੀ ਉਤਾਰੇ। ਇੰਨੀ ਵੱਡੀ ਕੀਮਤ ਆਪਣੇ ਸਿਰ ਦੀ ਭੇਟਾ। ਕਿੰਨੀ ਕੁ ਦੇਰ ਦਰਸ਼ਨ ਚਾਹੀਦੇ ਨੇ, ਦੀਦਾਰ ਚਾਹੀਦੇ ਨੇ। ਇੱਕ ਭੋਰੀ ਦਰਸ਼ਨ ਦੀਜੈ, ਇੱਕ ਭੋਰੀ ਦਰਸ਼ਨ ਦੀਜੈ। ਕਿਤੇ ਇੱਕ ਅੱਖ ਦੇ ਝਮੱਕੇ ਜਿੰਨਾ ਸਮਾਂ ਇਉਂ ਕਰਦਾ, ਇੰਨਾ ਕੁ ਸਮਾਂ ਕਿਤੇ ਉਹਦੇ ਦਰਸ਼ਨ ਹੋ ਜਾਣ। ਨੈਣ ਹਮਾਰੇ ਪ੍ਰਿਆ ਰੰਗ ਰੰਗਾਰੇ। ਮੇਰੇ ਜਿਹੜੇ ਨੈਣ ਹਨ ਉਹਦੇ ਪਿਆਰ ਦੇ ਵਿੱਚ ਰੰਗੇ ਗਏ ਨੇ। ਨੈਣ ਹਮਾਰੇ ਪ੍ਰਿਆ ਰੰਗ ਰੰਗਾਰੇ, ਇੱਕ ਤਿਲ ਵੀ ਨਾ ਧਰੀਜੈ। ਕਹਿੰਦੇ ਇੱਕ ਤਿਲ ਜਿੰਨਾ ਸਮਾਂ ਵੀ ਹੁਣ ਇਹਨਾਂ ਦੇ ਵਿੱਚ ਧੀਰਜ ਨਹੀਂ ਹੈ। ਇਹ ਉਹ ਮਾਲਕ ਨੂੰ, ਸੱਚੇ ਪਾਤਸ਼ਾਹ ਨੂੰ ਇਉਂ ਖੋਜ ਰਹੀਆਂ, ਤਰਸ ਰਹੀਆਂ ਉਹਨਾਂ ਨੂੰ ਦੇਖਣ ਵਾਸਤੇ। ਭਗਤ ਰਵਿਦਾਸ ਸਾਹਿਬ ਵੀ ਕਹਿੰਦੇ ਹਨ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ। ਬਸ ਇੰਨਾ ਕੁ ਸਮਾਂ ਅੱਖ ਦੇ ਝਮੱਕੇ ਜਿੰਨਾ। ਹੇ ਖੰਡਾ ਬ੍ਰਹਮੰਡਾਂ ਦੇ ਮਾਲਕ, ਕਿਤੇ ਅੱਖ ਦੇ ਝਮੱਕੇ ਜਿੰਨਾ ਸਮਾਂ ਹੀ ਸਾਨੂੰ ਆਪਣੇ ਦਰਸ਼ਨ ਦੇ ਦੇ, ਦੀਦਾਰ ਦੇ ਦੇ, ਕਿਰਪਾ ਕਰ ਦੇ। ਕਹਿੰਦੇ ਕਿੰਨਾ ਕੁ ਪ੍ਰੇਮ ਹੈ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ। ਕਹਿੰਦੇ ਉਹ ਪ੍ਰਮਾਤਮਾ ਦੇ ਪਿਆਰ ਵਿੱਚ ਮਨ ਇਸ ਤਰ੍ਹਾਂ ਜਿਹੜਾ ਹੈ ਉਹ ਵਿੰਨਿਆ ਗਿਆ ਹੈ ਜਿਸ ਤਰ੍ਹਾਂ ਮੱਛੀ ਦੀ ਤੇ ਜਲ ਦੀ ਪ੍ਰੀਤ ਹੈ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੇਂ ਤਸੰਤੀਆਂ। ਕਹਿੰਦੇ ਜਿਵੇਂ ਚਾਤ੍ਰਿਕ ਹੈ ਉਹ ਸਵਾਂਤੀ ਬੂੰਦ ਲਈ ਤੜਪਦਾ ਹੈ, ਇਸ ਤਰ੍ਹਾਂ ਜਿਹੜਾ ਮੇਰਾ ਮਨ ਹੈ ਇਹ ਵਾਹਿਗੁਰੂ ਦੇ ਪ੍ਰੀਤਮ ਦੇ ਪਿਆਰੇ ਦੇ ਦਰਸ਼ਨਾਂ ਲਈ, ਦੀਦਾਰ ਲਈ ਤੜਪ ਰਿਹਾ ਹੈ। ਜਨ ਨਾਨਕ ਗੁਰ ਪੂਰਾ ਪਾਇਆ। ਕਹਿੰਦੇ ਜਿਹੜੀ ਇਹ ਅੰਦਰ ਤੜਪ ਹੈ, ਕੋਈ ਹੋਰ ਵੀ ਤਰੀਕਾ ਹੈ ਇਹ ਸ਼ਾਂਤ ਹੋ ਜਾਏ, ਮਿਟ ਜਾਏ?
ਕਹਿੰਦੇ ਨਹੀਂ, ਹੋਰ ਕੋਈ ਤਰੀਕਾ ਨਹੀਂ ਹੈ। ਕੇਵਲ ਪੂਰੇ ਗੁਰੂ ਦੇ ਦੀਦਾਰ ਹੋਣ, ਦਰਸ਼ਨ ਹੋਣ, ਉਹਦਾ ਮਿਲਾਪ ਹੋਏ, ਉਹਦੀ ਛੋਹ ਪ੍ਰਾਪਤ ਹੋਏ, ਤਾਂ ਹੀ ਸਗਲੀ ਤਿਖਾ ਬੁਝੰਤੀਆਂ, ਤਾਂ ਹੀ ਇਹ ਮਨ ਦੀ ਤੜਪ, ਤਾਂ ਹੀ ਇਹ ਮਨ ਦੀ ਪਿਆਸ, ਜਾਂ ਐ ਕਹਿ ਲਓ ਤਾਂ ਹੀ ਇਸ ਮਨ ਨੂੰ ਸ਼ਾਂਤੀ ਆ ਸਕਦੀ ਹੈ, ਹੋਰ ਕੋਈ ਤਰੀਕਾ ਨਹੀਂ। ਤਾਂ ਆਖਿਆ ਤਿਸ ਦਸ ਪਿਆਰੇ, ਉਹਦੇ ਦਰਸ਼ਨਾਂ ਲਈ ਮੇਰਾ ਮਨ ਮੱਛੀ ਦੀ ਨਿਆਈ, ਚਾਤਰਿਕ ਦੀ ਨਿਆਈ ਤੜਪਦਾ ਪਿਆ ਹੈ, ਕਿਤੇ ਮੈਨੂੰ ਉਹਦੇ ਦੀਦਾਰ ਹੋ ਜਾਣ, ਕਿਤੇ ਮੈਨੂੰ ਉਹਦਾ ਮਿਲਾਪ ਹੋ ਜਾਏ। ਕਿਉਂ ਮਹਾਰਾਜ ਨੇ ਕਿਹਾ ਨਾ, ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਸੁਹਾਗਣਾ ਨੂੰ ਜਾ ਕੇ ਪੁੱਛਿਆ, ਆਖਰ ਤੁਸੀਂ ਉਸ ਮਾਲਕ ਨੂੰ ਕਿਵੇਂ ਲੱਭਿਆ, ਤੁਸੀਂ ਉਸ ਮਾਲਕ ਦੀ ਬੰਦਗੀ ਕਿਵੇਂ ਕੀਤੀ, ਤੁਸੀਂ ਉਸ ਮਾਲਕ ਨੂੰ ਕਿਵੇਂ ਅਰਾਧਿਆ? ਤਾਂ ਕਹਿੰਦੇ ਐ ਖੋਜ ਦੇ ਮਾਰਗ ਦੇ ਉੱਤੇ ਪੈ ਕੇ ਜਿਵੇਂ ਭਗਤ ਤਰਲੋਚਨ ਜੀ ਭਗਤ ਨਾਮਦੇਵ ਜੀ ਪਾਸ ਜਾਂਦੇ ਆ ਕਿ ਮੈਨੂੰ ਰੱਬ ਦਾ ਰਸਤਾ ਦਿਖਾ ਦਿਓ। ਭਗਤ ਰਾਮਾਨੰਦ ਜੀ ਨੇ ਕਿਹਾ ਨਾਮਦੇਵ ਜੀ ਪਾਸ ਚਲੇ ਜਾਓ। ਇਉਂ ਕਰਕੇ ਜਿਹੜਾ ਪਾਂਧੀ ਹੈ, ਖੋਜੀ ਹੈ, ਉਹ ਫਿਰ ਟਿਕ ਕੇ ਨਹੀਂ ਬਹਿੰਦਾ ਹੈ। ਅਕਸਰ ਆਪਾਂ ਬੇਨਤੀ ਕਰਦੇ ਹਾਂ, ਭਾਈ ਵੀਰ ਸਿੰਘ ਸਾਹਿਬ ਕਹਿੰਦੇ ਨੇ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਕਰ ਆਰਾਮ ਨਾ ਬਹਿੰਦੇ, ਨੇਹੋ ਵਾਲੇ ਨੈਣਾ ਕੀ ਨੀਂਦਰ ਦਿਨੇ ਰਾਤ ਪੈ ਵਹਿੰਦੇ। ਕਹਿੰਦੇ ਦਿਨ ਰਾਤ ਉਹਨਾਂ ਨੇਤਰਾਂ ਚੋਂ ਜਲ ਚੱਲਦਾ ਹੈ, ਉਹ ਨੇਤਰ ਵਹਿੰਦੇ ਰਹਿੰਦੇ ਨੇ, ਜਿਨ੍ਹਾਂ ਨੂੰ ਪ੍ਰੀਤਮ ਦੇ ਮਿਲਣ ਦੀ ਆਸ ਹੈ। ਬਾਬਾ ਫਰੀਦ ਸਾਹਿਬ ਦੇ ਬਚਨ ਪੜ੍ਹਦੇ ਆ ਨਾ, ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆ ਖੁੰਡ ਹੈ ਕਾਗ, ਅਜੇ ਸੋ ਰੱਬ ਨਾ ਬਹੜਿਓ, ਦੇਖ ਬੰਦੇ ਕੇ ਭਾਗ। ਅਜੇ ਸੋ ਰੱਬ ਨਾ ਬਹੜਿਓ, ਦੇਖ ਬੰਦੇ ਕੇ ਭਾਗ। ਕਾਗਾ ਕਰੰਗ ਟੰਡੋਲਿਆ, ਸਗਲਾ ਖਾਇਆ ਮਾਸ। ਬਿਰਹੋ ਕੈਸਾ ਹੈ? ਕਹਿਣ ਲੱਗੇ, ਇਹ ਦੋਇ ਨੈਣਾ ਮਤ ਛੂਹੋ, ਫਿਰ ਦੇਖਣ ਕੀ ਆਸ, ਫਿਰ ਦੇਖਣ ਕੀ ਆਸ। ਮੈਨੂੰ ਮੇਰੇ ਪ੍ਰੀਤਮ ਦੇ ਦੇਖਣ ਦੀ ਆਸ ਹੈ। ਜਿਨ੍ਹਾਂ ਦੇ ਅੰਦਰ ਇਸ ਤਰ੍ਹਾਂ ਦੀ ਤੜਪ ਪੈਦਾ ਹੋ ਜਾਂਦੀ ਹੈ, ਫਿਰ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ ਗੁਰਮੁਖ ਢੂੰਡ ਢੂੰਡੇਂਦਿਆਂ, ਕਹਿੰਦੇ ਗੁਰਮੁਖਾਂ ਨੇ ਲੱਭਦਿਆਂ ਲੱਭਦਿਆਂ ਉਹ ਥਾਂ ਲੱਭ ਲਈ। ਕਿੱਥੋਂ ਲੱਭੀ? ਕਬੀਰ ਜਾ ਕੋ ਖੋਜਤੇ। ਕਬੀਰ ਸਾਹਿਬ ਕਹਿੰਦੇ ਜਿਹਨੂੰ ਦੁਨੀਆ ਲੱਭਦੀ ਸੀ ਨਾ, ਉਹ ਥਾਂ ਕਹਿੰਦੇ ਅਸੀਂ ਲੱਭ ਲਈ। ਪਾਇਓ ਸੋਈ ਠੌਰ, ਕਹਿੰਦੇ ਸਾਨੂੰ ਉਹ ਲੱਭ ਗਈ। ਕਹਿੰਦੇ ਕਿੱਥੇ ਮਿਲ ਗਈ ਸੋਈ ਫਿਰ ਕਹਿ ਤੂੰ ਭਇਆ ਜਾ ਕੋ ਕਹਤਾ ਔਰ। ਕਹਿੰਦੇ ਜਿਹਨੂੰ ਹੋਰ ਕਹਿੰਦੇ ਸੀ ਨਾ ਵੀ ਕਿਤੋਂ ਹੋਰ ਰੱਬ ਲੱਭਣਾ ਕਿਸੇ ਦਸਵੇਂ ਆਕਾਸ਼ ਤੋਂ, ਕਹਿੰਦੇ ਉਹ ਕਿੱਥੇ ਦਿਖਿਆ? ਉਹ ਸੱਜਣ ਨੂੰ ਮੈਂ ਅੰਦਰ ਲੱਭ ਲਿਆ। ਆਖੋ ਸਤਨਾਮ ਸ੍ਰੀ। ਕਹੋ ਰਵਿਦਾਸ ਹਾਥ ਪੈ ਨੇਰੇ, ਕਹਿੰਦੇ ਹੱਥਾਂ ਪੈਰਾਂ ਤੋਂ ਵੀ ਨੇੜੇ ਉਹਨੂੰ ਤਾਂ ਮੈਂ ਉਹ ਸੂ ਪ੍ਰਭ ਉਹ ਮਾਲਕ ਜਿਹੜਾ ਸੀ ਅੰਤਰ ਡੀਠਾ, ਉਹਨੂੰ ਅੰਦਰੋਂ ਹੀ ਲੱਭ ਲਿਆ। ਆਖੋ ਸਤਨਾਮ ਸ੍ਰੀ। ਗੁਰਮੁਖ ਢੂੰਡ ਢੂੰਡੇਂਦੇ ਗੁਰਮੁਖਾਂ ਨੇ ਲੱਭਦਿਆਂ ਲੱਭਦਿਆਂ ਕੀ ਲੱਭਿਆ? ਹਰ ਸੱਜਣ ਲੱਧਾ ਰਾਮ ਰਾਜੇ। ਉਹਨਾਂ ਨੇ ਉਹ ਮਾਲਕ ਸੱਜਣ ਨੂੰ, ਪ੍ਰੀਤਮ ਨੂੰ, ਪਿਆਰੇ ਨੂੰ ਲੱਭ ਲਿਆ। ਕਹਿੰਦੇ ਜਦੋਂ ਲੱਭ ਗਿਆ ਫਿਰ ਕੀ ਹੋਇਆ? ਕੰਚਨ ਕਾਇਆ ਕੋਟ ਗੜ ਵਿੱਚ ਹਰ ਹਰ ਸਿੱਧਾ। ਕਹਿੰਦੇ ਫਿਰ ਇਹ ਜਿਹੜਾ ਸਰੀਰ ਹੈ, ਇਹ ਐ ਮੰਨ ਲਓ ਇਹ ਇੱਕ ਸੋਨੇ ਦਾ ਕਿਲਾ ਬਣ ਗਿਆ। ਹੁਣ ਕਿਲੇ ਦੇ ਵਿੱਚ ਹਾਰੀ ਸਾਰੀ ਨਹੀਂ ਜਾ ਸਕਦਾ। ਰਾਜੇ ਦਾ ਕਿਲਾ ਹੈ, ਉਹਦੇ ਵਿੱਚ ਉਹੀ ਜਾਏਗਾ ਜਿਹੜਾ ਦਰਬਾਨ ਅੱਗੇ ਖੜਾ ਹੋਇਆ ਗੇਟ ਦੇ ਉੱਤੇ, ਜਿਹਨੂੰ ਉਹ ਆਗਿਆ ਦਊਗਾ ਉਹ ਅੰਦਰ ਜਾਊਗਾ। ਕਹਿੰਦੇ ਹੁਣ ਅੰਦਰ ਸੱਜਣ ਪ੍ਰੀਤਮ ਲੱਭ ਗਿਆ, ਮਾਲਕ ਲੱਭ ਗਿਆ, ਤੇ ਆ ਜਿਹੜਾ ਸਰੀਰ ਹੈ ਕਹਿੰਦੇ ਐ ਮੰਨੋ ਕੰਚਨ, ਪਵਿੱਤਰਤਾਈ ਦੇ ਨਾਲ ਇਹਦਾ ਭਾਵ ਲੈ ਲਓ ਕਿ ਕਹਿੰਦੇ ਇਹ ਜਿਹੜੀ ਦੇਹੀ ਸੀ ਇਹ ਕੰਚਨ ਹੋ ਗਈ। ਆਖੋ ਸਤਨਾਮ ਸ੍ਰੀ। ਜਦੋਂ ਗੁਰੂ ਮਿਲ ਪੈਂਦਾ ਨਾ ਜੀ, ਤਾਂ ਕਹਿੰਦੇ ਲੋਹਿਓ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਣਕ ਕਰੈ ਗਿਆਨ ਗੁਰ ਕਹਿਓ ਵਿਚਾਰੈ। ਪੱਥਰ ਵੀ ਕਹਿੰਦੇ ਅਨਮੋਲ ਮੋਤੀ ਬਣ ਜਾਂਦੇ ਨੇ ਜਦੋਂ ਗੁਰੂ ਸਾਹਿਬ ਦੀ ਨਜ਼ਰ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ।
ਤੇ ਜਦ ਕਿਤੇ ਆਸਾ ਦੀ ਵਾਰ ਚ ਪੜ੍ਹਦੇ ਆ, ਨਦਰ ਉਪੱਠੀ ਜੇ ਕਰੇ ਸੁਲਤਾਨਾ ਕਾਹੋ ਕਰਾਈਂਦਾ, ਜੇ ਕਹਿੰਦੇ ਉਹਦੀ ਨਜ਼ਰ ਪੁੱਠੀ ਹੋ ਜਾਵੇ ਤਾਂ ਉਹ ਤਾਂ ਰਾਜਿਆਂ ਨੂੰ ਵੀ ਘਾਹ ਖੁੱਤਣ ਲਾ ਦਿੰਦਾ। ਨਦਰ ਉਪੱਠੀ। ਕੰਚਨ ਕਾਇਆ ਕੋਟ ਗੜ, ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਇਹ ਸਰੀਰ ਰੂਪੀ ਕਿਲਾ ਹੈ, ਕਹਿੰਦੇ ਸੋਨੇ ਦਾ ਬਣ ਗਿਆ, ਭਾਵ ਇਹ ਕਾਇਆ ਕੰਚਨ ਹੋ ਗਈ, ਇਹ ਪਵਿੱਤਰ ਹੋ ਗਿਆ। ਹੋਇਆ ਕਿਵੇਂ? ਵਿੱਚ ਹਰ ਹਰ ਸਿੱਧਾ, ਜਦੋਂ ਇਸ ਕਿਲੇ ਦੇ ਅੰਦਰ ਆ ਰਾਜਿਆਂ ਦੇ ਕਿਲੇ ਦੇਖੋ ਜਿਨ੍ਹਾਂ ਦੇ ਅੰਦਰ ਉਹ ਰਾਜੇ ਹੁਣ ਨਹੀਂ ਰਹਿ ਰਹੇ, ਉਹ ਕੀ ਹੋਇਆ? ਉਹ ਬੀਆਬਾਨ ਹੋ ਗਏ, ਵਿੱਚ ਕਬੂਤਰਾਂ ਨੇ ਆਲਣੇ ਪਾ ਲਏ, ਜਿਵੇਂ ਆਪਣੇ ਅੰਦਰ ਵਿਕਾਰਾਂ ਨੇ ਆਲਣੇ ਪਾਏ ਹੋਏ ਨੇ। ਆਖੋ ਸਤਨਾਮ ਸ੍ਰੀ। ਜਿਵੇਂ ਆਪਣੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਇਹਨਾਂ ਨੇ ਆਲਣੇ ਪਾਏ ਹੋਏ ਨੇ, ਇਸੇ ਤਰ੍ਹਾਂ ਜਿਹੜੇ ਰਾਜੇ ਆਪਣੇ ਮਹਿਲ ਛੱਡ ਗਏ, ਉਹ ਜਿਹੜੇ ਸਾਧ ਸੰਗਤ ਜੀ ਮਹਿਲ ਸੀ ਉਹ ਬਰਬਾਦ ਹੋ ਗਏ, ਬੀਆਬਾਨ ਹੋ ਗਏ, ਢਹਿ ਢੇਰੀ ਹੋ ਗਏ। ਇਸੇ ਤਰ੍ਹਾਂ ਜਿਸ ਸਰੀਰ ਰੂਪੀ ਕਿਲੇ ਦੇ ਵਿੱਚ ਉਹ ਮਾਲਕ ਨਹੀਂ ਬੈਠਾ ਹੈ ਤੇ ਸਭ ਅੰਦਰ ਆਪਾਂ ਨਜ਼ਰ ਨਹੀਂ ਆਉਂਦਾ ਪਿਆ, ਵਿਕਾਰਾਂ ਨੇ ਐਸਾ ਜ਼ੋਰ ਪਾਇਆ ਹੋਇਆ। ਉਹ ਲੰਮਾ ਵਿਸ਼ਾ ਚਲੇ ਜਾਏਗਾ ਵੀ ਫਿਰ ਉਹ ਪ੍ਰਗਟ ਕਿਵੇਂ ਹੋਏਗਾ? ਨਾਮ ਜਪ ਕੇ, ਅਭਿਆਸ ਜਪ ਕੇ। ਜਿਵੇਂ ਦਸਤਗੀਰ ਪੀਰ ਮਾਲਕ ਨੂੰ ਕਹਿਣ ਲੱਗਾ ਵੀ ਜੇ ਰੱਬ ਹੈ ਹਰ ਥਾਂ, ਨਜ਼ਰ ਕਿਉਂ ਨਹੀਂ ਆਉਂਦਾ? ਸੱਚੇ ਪਾਤਸ਼ਾਹ ਕਹਿੰਦੇ ਦੁੱਧ ਛਕਣਾ, ਦੁੱਧ ਛਕਾ। ਦੁੱਧ ਰੱਖਿਆ ਜਦੋਂ ਅੱਗੇ ਕਹਿਣ ਲੱਗੇ ਇਹਦੇ ਵਿੱਚ ਕੁਝ ਹੈਗਾ। ਕਹਿੰਦਾ ਜੀ ਕੀ ਹੈ? ਆਪਣੇ ਮੁਰੀਦਾਂ ਨੂੰ ਕਹਿੰਦਾ ਜੀ ਇਹਦੇ ਵਿੱਚ ਕੋਈ ਕੀ ਹੈ? ਕਹਿੰਦੇ ਜੀ ਕੁਝ ਨਹੀਂ, ਅਸੀਂ ਤਾਂ ਬੜਾ ਸਾਫ਼ ਦੁੱਧ ਲੈ ਕੇ ਆਏ ਹਾਂ। ਕਹਿੰਦੇ ਹੈਗਾ ਕੁਝ, ਤੁਸੀਂ ਦੱਸੋ ਕੀ ਹੈ? ਕਹਿੰਦੇ ਘਿਓ ਹੈ ਇਹਦੇ ਵਿੱਚ। ਦਸਤਗੀਰ ਹੱਸ ਪਿਆ, ਕਹਿੰਦੇ ਜੀ ਦੁੱਧ 'ਚ ਘਿਓ ਤਾਂ ਹੁੰਦਾ ਹੀ ਹੈ ਪਿਆ। ਕਹਿੰਦੇ ਨਜ਼ਰ ਨਹੀਂ ਆਉਂਦਾ। ਕਹਿੰਦੇ ਜੀ ਉਹਦੇ ਵਿੱਚ ਤਾਂ ਫਿਰ ਪ੍ਰੋਸੈਸ ਰਾਹੀਂ ਲੰਘਣਾ ਪਊਗਾ, ਗਰਮ ਕਰਾਂਗੇ, ਜਾਗ ਲਾਵਾਂਗੇ, ਫਿਰ ਦਹੀਂ ਬਣੂਗਾ, ਦਹੀਂ 'ਚ ਫਿਰ ਇਹਨੂੰ ਰਿੜਕਾਂਗੇ, ਫਿਰ ਜਾ ਕੇ ਮੱਖਣ ਨਿਕਲੂਗਾ, ਫਿਰ ਗਾਂ ਦੇਸੀ। ਕਹਿੰਦੇ ਇਸੇ ਤਰ੍ਹਾਂ ਪਰਮੇਸ਼ਵਰ ਹੈ ਦਾ ਜਰਰੇ ਜਰਰੇ ਦੇ ਵਿੱਚ, ਜੀ ਜੰਤ ਪਸ਼ੂ ਪੰਛੀ ਘਟ ਘਟ ਵਿੱਚ ਸਮਾਇਆ ਹੋਇਆ, ਸਾਡੇ ਸਵਾਸਾਂ ਵਿੱਚ, ਸਾਡੇ ਅੰਦਰ ਸਮਾਇਆ ਹੋਇਆ ਹੈ। ਪਰ ਕਹਿੰਦੇ ਉਹਨੂੰ ਹਾਜ਼ਰ ਹੋ ਕੇ ਦੇਖਣ ਵਾਸਤੇ ਵੀ ਫਿਰ ਅਭਿਆਸ, ਸੁਰਤ ਇਕਾਗਰ ਕਰਨੀ ਪਵੇਗੀ, ਫਿਰ ਦਿਸੇਗਾ। ਹੈ ਤਾਂ ਸਹੀ ਲਖੇ ਕੋਈ ਹੈ ਤਾਂ ਹੈ ਜੇ ਕੋਈ ਦੇਖੇ ਤਾਂ। ਕਹਾਣੀ ਇਹ ਜਦੋਂ ਪ੍ਰਗਟ ਹੋ ਗਿਆ, ਕਹਿੰਦੇ ਇਹ ਫਿਰ ਜਿਹੜਾ ਸਰੀਰ ਹੈ ਇਹ ਵੀ ਇੱਕ ਸੋਨੇ ਦਾ ਕਿਲਾ ਬਣ ਗਿਆ। ਕਿਉਂ? ਵਿੱਚ ਅੰਦਰ ਮਾਲਕ ਬੈਠਾ, ਹੁਣ ਵਿਕਾਰਾਂ ਨੂੰ ਅੰਦਰ ਕੋਈ ਰਾਹ ਨਹੀਂ ਲੱਭਦਾ ਅੰਦਰ ਵੜਨ ਲਈ। ਆਖੋ ਸਤਨਾਮ ਸ੍ਰੀ। ਕਹਿੰਦੇ ਹਰ ਹਰ ਹੀਰਾ ਰਤਨ ਹੈ, ਕਹਿੰਦੇ ਜਦੋਂ ਵੇਖਿਆ ਐਵੇਂ ਬੰਦਾ ਬਾਹਰ ਦੌੜਦਾ ਫਿਰਦਾ ਭੱਜਿਆ ਫਿਰਿਆ, ਕਹਿੰਦੇ ਕੀ ਹੋਇਆ? ਅੰਦਰੋਂ ਪਰਮਾਤਮਾ ਦਾ ਨਾਮ ਰਤਨ, ਇਹ ਜਿਹੜਾ ਅਨਮੋਲ ਹੀਰੇ ਸੀ, ਕਹਿੰਦੇ ਇਹ ਦੇਖਿਆ ਵੀ ਉਹ ਵਾਹਿਗੁਰੂ ਦਾ ਨਾਮ ਸਭ ਤੋਂ ਵੱਡਾ ਹੀਰਾ ਰਤਨ ਮੋਤੀ ਹੈ, ਸਭ ਤੋਂ ਵੱਡਾ। ਕਹਿੰਦੇ ਮਾਰਗ ਤੇ ਤੁਰ ਕੇ ਦੇਖੋ ਮਾਣਕ ਮੋਤੀ ਬੀਥਰੇ। ਕਹਿੰਦੇ ਮਾਣਕ ਮੋਤੀ ਖਿਲਰੇ ਪਏ ਐ, ਮਾਣਕ ਮੋਤੀ ਨਾਮ ਪ੍ਰਭ ਉਨ ਲੱਗਿਆ ਨਾਹੀ ਸੰਨ। ਐਸੇ ਹੀਰੇ ਮੋਤੀ ਨੇ ਜਿਨ੍ਹਾਂ ਨੂੰ ਕੋਈ ਥੋਤੋਂ ਚੁਰਾ ਵੀ ਨਹੀਂ ਸਕਦਾ। ਹਾਂ, ਇਹਨਾਂ ਅੱਖਾਂ ਨਾਲ ਗਲਤ ਨਾ ਵੇਖਣਾ, ਨਹੀਂ ਤਾਂ ਇਹ ਫੇਰ ਚੋਰੀ ਹੋਏਗੀ। ਇਹਨਾਂ ਹੱਥਾਂ ਨਾਲ ਕੁਝ ਗਲਤ ਨਾ ਕਰਨਾ, ਪੈਰਾਂ ਨਾਲ ਗਲਤ ਮਾਰਗ ਤੇ ਨਾ ਤੁਰਨਾ, ਕੰਨਾਂ ਦੇ ਨਾਲ ਅੰਦਰ ਕੋਈ ਗਲਤ ਖੁਰਾਕ ਨਾ ਜਾਣ ਦੇਣਾ, ਚੁਗਲੀ ਨਿੰਦਿਆ ਈਰਖਾ ਰੂਪੀ। ਹਰ ਹਰ ਹੀਰਾ ਰਤਨ ਹੈ, ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਇਹ ਜਵੇਹਰ ਮਾਣਕ ਰੂਪੀ ਨਾਮ ਅੰਦਰੋਂ ਮਿਲ ਗਿਆ। ਮੇਰਾ ਮਨ ਤਨ ਵਿਦਾ, ਕਹਿੰਦੇ ਉਹਨੇ ਮੇਰੇ ਮਨ ਤੇ ਮੇਰੀ ਆਤਮਾ, ਕਹਿੰਦੇ ਐਸ ਜਿਹੜਾ ਮੇਰਾ ਮਨ ਸੀ ਬੜਾ ਕਠੋਰ ਸੀ, ਪਰ ਨਾਮ ਜਪ ਕੇ ਕੀ ਹੋ ਗਿਆ? ਕਹਿੰਦੇ ਬੜਾ ਕੋਮਲ ਹੋ ਗਿਆ। ਜਿਹੜਾ ਮਨ ਉਬਲਿਆ ਰਹਿੰਦਾ ਸੀ ਇਹ ਤਨ ਮਨ ਵੀ ਸੀਤਲ ਹੋ ਗਿਆ ਜਦੋਂ ਗੁਰੂ ਦੇ ਦੀਦਾਰ ਕਰ ਲਏ, ਜਦੋਂ ਗੁਰੂ ਦੇ ਦਰਸ਼ਨ ਕਰ ਲਏ। ਆਖਰੀ ਪਦ ਦਾ ਆਖਰੀ ਪੰਕਤੀ ਹੈ, ਤੁਰ ਭਾਗ ਵੱਡੇ ਹਰ ਪਾਇਆ। ਕਹਿੰਦੇ ਫਿਰ ਮਿਲਦਾ ਕਿਹਨੂੰ ਹੈ? ਪਹਿਲਾਂ ਤਾਂ ਗੁਰਮੁਖ ਢੂੰਡ ਢੂੰਡੇਂਦੇ ਆ ਜਿਹੜੇ ਉਹਦੀ ਖੋਜ ਵਿੱਚ ਲੱਗ ਜਾਂਦੇ ਨੇ, ਵਿੱਚ ਹੀ ਕਈ ਅੱਕ ਜਾਂਦੇ ਆ, ਥੱਕ ਜਾਂਦੇ ਆ, ਛੱਡ ਦਿੰਦੇ ਆ। ਕਹਿੰਦੇ ਫਿਰ ਜਿਨ੍ਹਾਂ ਦੇ ਵੱਡੇ ਭਾਗ ਜਾਗ ਗਏ, ਜਿਨ੍ਹਾਂ ਦੇ ਵੱਡੇ ਕਰਮ ਜਾਗ ਪਏ, ਤੁਰ ਭਾਗ ਵੱਡੇ ਹਰ ਪਾਇਆ, ਕਹਿੰਦੇ ਵਾਹਿਗੁਰੂ ਦੀ ਕਿਰਪਾ ਹੋ ਗਈ, ਉਹ ਮਾਲਕ ਦੀ ਬਖਸ਼ਿਸ਼ ਹੋ ਗਈ। ਜਿਨ੍ਹਾਂ ਦੇ ਵੱਡੇ ਕਰਮ ਸੀ, ਕਹਿੰਦੇ ਉਹਨਾਂ ਨੇ ਉਸ ਮਾਲਕ ਨੂੰ ਪਾ ਲਿਆ, ਉਹਨਾਂ ਨੇ ਉਹ ਪਰਮੇਸ਼ਵਰ ਨੂੰ ਪਾ ਲਿਆ। ਨਾਨਕ ਰਸ ਗੁੱਧਾ, ਕਹਿੰਦੇ ਫਿਰ ਉਹਨਾਂ ਦਾ ਜਿਹੜਾ ਮਨ ਹੈ ਉਹ ਵਾਹਿਗੁਰੂ ਦੇ ਨਾਮ ਰਸ ਦੇ ਵਿੱਚ ਗੁੰਨਿਆ ਰਹਿੰਦਾ, ਭਾਵ ਭਿੱਜਿਆ ਰਹਿੰਦਾ ਹੈ। ਐਸਾ ਮਾਲਕ ਦੇ ਨਾਮ ਦਾ ਰਸ ਹੈ। ਗੁਰਮੁਖ ਢੂੰਡ ਢੂੰਡਿੰਦੇ ਆ। ਸੋ ਜਿਹੜੇ ਭਾਈ ਲੱਭਦੇ ਹੈ, ਖੋਜ ਵਿੱਚ ਪੈਂਦੇ ਨੇ, ਉਹਨਾਂ ਨੂੰ ਉਹ ਸੱਚੇ ਪਾਤਸ਼ਾਹ ਆਪਣੇ ਨਾਮ ਦਾ ਰਸ, ਉਹਨਾਂ ਨੂੰ ਸੱਚੇ ਪਾਤਸ਼ਾਹ ਆਪਣੇ ਮਾਰਗ ਦਾ ਜਿਹੜਾ ਰਸ ਹੈ, ਆਨੰਦ ਹੈ, ਉਹ ਬਖਸ਼ਿਸ਼ ਕਰਦੇ ਹਨ। ਸੋ ਗੁਰੂ ਕਿਰਪਾ ਕਰੇ, ਹੋਈਆਂ ਭੁੱਲਾਂ ਬਖਸ਼ਣੀਆਂ ਜੀ। ਆਓ ਦੋ ਮਿੰਟ ਸਾਰੇ ਕਰੋ ਕਿਰਪਾ, ਫਿਰ ਫਤਿਹ ਗਜਾਈਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋ ਇੰਨੀ ਬੇਨਤੀ ਹਾਜ਼ਰੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ।